ਖੇਡਦੇ ਖੇਡਦੇ ਪਾਸੇ ਚਲੇ ਗਏ ਸਾਡੇ ਤੋਂ ਤੇ ਬਾਅਦ 'ਚ ਹੀ ਪਤਾ ਲੱਗਾ ਵੀ ਇਹ ਪਹਿਲਾਂ ਤਾਂ ਬੱਚੇ ਇੱਕ ਗਲੀ ਦੇ ਜਿਹੜੇ ਨਾਲ ਗਏ ਸੀ, ਉਹ ਕਹਿੰਦੇ ਵੀ ਅਸੀਂ ਪਾਰਕ 'ਚ ਛੱਡ ਕੇ ਆਏ ਹਾਂ। ਪਾਰਕ 'ਚ ਅਸੀਂ ਬਹੁਤ ਲੱਭਿਆ ਰਾਤ, ਨਹੀਂ ਮਿਲੇ ਸਾਨੂੰ। ਸੁਬਾਹ ਅਸੀਂ ਗੁਰਦੁਆਰੇ ਆਵਾਜ਼ ਦਵਾਉਣ ਗਏ ਸੀਗੇ, ਉਹ ਉੱਥੇ ਨਿਗਾਹ ਪੈ ਗਈ ਸਰੋਵਰ 'ਚ ਜਦੋਂ ਦੇਖਿਆ।
ਇੱਥੇ ਦਾ ਫਿਰ ਆਪਾਂ ਨੂੰ ਲਿਖਤ ਪੜ੍ਹਨੀ ਸੀ, ਇਸੇ ਤਰ੍ਹਾਂ ਇਹਦਾ ਨਾਲ ਦੇ ਦੱਸ ਦਿੱਤਾ ਜੀ। ਤੇ ਮਿੰਟੋ ਮਿੰਟੀ ਇੱਕ ਅੱਧਾ
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਪੱਪੂ ਹੈ ਵੀਰੇ।
ਉਹ ਕਿਉਂ ਕੀ ਲੱਗਦਾ ਤੁਹਾਡੇ, ਕਿਸ ਤਰ੍ਹਾਂ ਹੋਇਆ ਸਾਰਾ?
ਇਹ ਮੇਰੇ ਭਤੀਜੇ ਸਕੇ ਜੀ, ਮੇਰੇ ਛੋਟੇ ਭਰਾ ਦੇ ਬੇਟੇ ਹੈ।
ਜੀ।
ਖੇਡਦੇ ਖੇਡਦੇ ਪਾਸੇ ਚਲੇ ਗਏ ਸਾਡੇ ਤੋਂ ਤੇ ਬਾਅਦ 'ਚ ਹੀ ਪਤਾ ਲੱਗਾ ਵੀ ਇਹ ਪਹਿਲਾਂ ਤਾਂ ਬੱਚੇ ਇੱਕ ਗਲੀ ਦੇ ਜਿਹੜੇ ਨਾਲ ਗਏ ਸੀ, ਉਹ ਕਹਿੰਦੇ ਵੀ ਅਸੀਂ ਪਾਰਕ 'ਚ ਛੱਡ ਕੇ ਆਏ ਹਾਂ। ਪਾਰਕ 'ਚ ਅਸੀਂ ਬਹੁਤ ਲੱਭਿਆ ਰਾਤ, ਨਹੀਂ ਮਿਲੇ ਸਾਨੂੰ। ਸੁਬਾਹ ਅਸੀਂ ਗੁਰਦੁਆਰੇ ਆਵਾਜ਼ ਦਵਾਉਣ ਗਏ ਸੀਗੇ, ਉਹ ਉੱਥੇ ਨਿਗਾਹ ਪੈ ਗਈ ਸਰੋਵਰ 'ਚ ਜਦੋਂ ਦੇਖਿਆ। ਉਸ ਤੋਂ ਪੜ੍ਹਦੇ ਸੀ, ਇੱਕ ਛੇਵੀਂ 'ਚ ਪੜ੍ਹਦਾ, ਇੱਕ ਪੰਜਵੀਂ 'ਚ ਪੜ੍ਹਦਾ।
ਪੜ੍ਹਦੇ ਵੀ ਸੀ ਜੀ?
ਇੱਕ ਦਾ ਨਾਮ ਸਾਹਿਲ ਹੈ, ਦੂਜੇ ਦਾ ਨਾਮ ਮੰਨੂ ਹੈ।
ਕਿੰਨੀ ਕੁ ਉਮਰ ਕਿੰਨੀ ਕੁ ਹੈ ਜੀ?
ਉਮਰ ਇੱਕ ਦੀ ਦਸ ਸਾਲ, ਇੱਕ ਦੀ ਨੌ ਸਾਲ।
ਕਿੰਨੇ ਭੈਣ ਭਰਾ ਕਿੰਨੇ ਜੀ?
ਤੇ ਦੋ ਭਰਾ ਭਰਾ ਹੀ ਸੀ ਬਸ,
ਦੋਨੇ ਸਕੇ ਭਰਾ?
ਦੋਨੇ ਸਕੇ ਭਰਾ ਸੀ।
ਹਾਂਜੀ, ਕੀ ਸਰ ਮਾਮਲਾ ਕੀ ਹੈ ਸਰ ਆਈ ਤੁਹਾਨੂੰ?
ਦੋਨਾਂ ਡੈੱਡ ਬੋਡੀਆਂ ਮਿਲੀਆਂ ਜੀ ਸਰੋਵਰ 'ਚ, ਆਪਣੇ ਦੋਨੇ ਸਗੇ ਭਰਾ ਜੀ। ਇੱਕ ਦਾ ਨਾਂ ਦਿਨ ਬੱਚਾ ਨੌ ਸਾਲ ਦਾ, ਦੂਜਾ ਬੱਚਾ ਦਸ ਸਾਲ ਦਾ।
ਜੀ।
ਕੱਲ੍ਹ ਕਿਤੇ ਖੇਡਣ ਲਈ ਗਏ ਸੀਗੇ ਫਿਰ ਸਰੋਵਰ, ਅੱਜ ਲਾਸ਼ ਮਿਲ ਗਈਆਂ ਇਹਨਾਂ ਦੀਆਂ, ਲੈ ਕੇ ਇੱਥੇ ਸਿਵਲ ਹਸਪਤਾਲ ਲਵਾਤੀਆਂ ਜੀ ਤੇ ਕਾਰਵਾਈ ਕਰ ਰਹੇ ਉਹਨਾਂ ਦੀ।